ਜਿਹੜਾ ਦੇਸ਼ ਧਰੋਹ ਕਾਂਗਰਸ ਦੇ ਐਮਸੀ ਨੇ ਕੀਤਾ ਹੈ, ਇਹ ਇਕੱਲੀ ਉਹਦੀ ਸੋਚ ਹੈ ਜਾਂ ਸਾਰੀ ਕਾਂਗਰਸ ਪਾਰਟੀ ਦੀ ਸੋਚ ਹੈ?
ਹੈ ਵੀ ਇਹ ਸੋਚ ਇਹਨਾਂ ਦੇ ਐਮਸੀ ਦੀ ਹੈ ਕਿ ਇਹ ਸੋਚ ਕਾਂਗਰਸ ਪਾਰਟੀ ਦੀ ਹੈ।
ਕਿ ਇਹਨਾਂ ਨੂੰ ਇਹਨਾਂ ਦੇ ਉੱਤੇ ਦੇਸ਼ ਧਰੋਹ ਦਾ ਪਰਚਾ ਦਰਜ ਹੋਣਾ ਚਾਹੀਦਾ।
ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਫਸਿਆ ਕਾਂਗਰਸੀ ਕੌਂਸਲਰ। ਫੇਸਬੁੱਕ ਅਤੇ ਵਟਸਐਪ ਤੇ ਲੋਕਾਂ ਨੇ ਪਾਈ ਕੌਂਸਲਰ ਨੂੰ ਫਟਕਾਰ। ਅਕਸਰ ਵਿਵਾਦਾਂ 'ਚ ਰਹਿਣ ਵਾਲੇ ਖੰਨਾ ਦੇ ਵਾਰਡ ਨੰਬਰ ਪੰਜ ਤੋਂ ਕਾਂਗਰਸੀ ਕੌਂਸਲਰ ਕ੍ਰਿਸ਼ਨਪਾਲ ਹੁਣ ਨਵੇਂ ਵਿਵਾਦਾਂ 'ਚ ਫਸ ਗਏ ਹਨ। ਕ੍ਰਿਸ਼ਨਪਾਲ ਨੇ ਵੀਰਵਾਰ ਨੂੰ ਇੱਕ ਐਡਿਟ ਫੋਟੋ ਫੇਸਬੁੱਕ ਅਤੇ ਵਟਸਐਪ ਗਰੁੱਪ 'ਚ ਸ਼ੇਅਰ ਕਰ ਦਿੱਤੀ। ਇਸ ਫੋਟੋ ਨੂੰ ਐਡਿਟ ਕਰਕੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਦੇ ਹੱਥ 'ਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਗਲਾ ਫੜਿਆ ਦਿਖਾਇਆ ਗਿਆ ਅਤੇ ਭੱਦੀ ਸ਼ਤਾਬਦੀ ਦਾ ਇਸਤੇਮਾਲ ਵੀ ਕੀਤਾ ਗਿਆ। ਕ੍ਰਿਸ਼ਨਪਾਲ ਦੀ ਇਸ ਕਰਤੂਤ ਤੋਂ ਬਾਅਦ ਹੰਗਾਮਾ ਖੜ੍ਹਾ ਹੋ ਗਿਆ। ਸੋਸ਼ਲ ਮੀਡੀਆ ਅਤੇ ਫੋਨ ਤੇ ਲੋਕਾਂ ਨੇ ਕ੍ਰਿਸ਼ਨਪਾਲ ਨਾਲ ਜੰਗ ਛੇੜ ਦਿੱਤੀ। ਇਸ ਪੋਸਟ ਤੋਂ ਬਾਅਦ ਭੜਕੇ ਭਾਜਪਾ ਆਗੂਆਂ ਦਾ ਇੱਕ ਵਫਦ ਖੰਨਾ ਦੇ ਐਸਐਸਪੀ ਸ਼੍ਰੀ ਧਰੁਵ ਦਹੀਆ ਨੂੰ ਮਿਲਿਆ, ਜਿਨ੍ਹਾਂ ਨੇ ਕੌਂਸਲਰ ਖਿਲਾਫ ਦੇਸ਼ ਧਰੋਹ ਦਾ ਪਰਚਾ ਦਰਜ ਦੀ ਮੰਗ ਕੀਤੀ। ਉਧਰ ਦੂਜੇ ਪਾਸੇ ਜਦੋਂ ਕੌਂਸਲਰ ਕ੍ਰਿਸ਼ਨਪਾਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਮੰਨਿਆ ਕਿ ਉਹਨਾਂ ਕੋਲੋਂ ਇਹ ਗਲਤੀ ਹੋਈ ਹੈ ਤੇ ਉਹ ਇਸ ਦੀ ਮਾਫੀ ਵੀ ਮੰਗਦੇ ਹਨ, ਕਿਉਂਕਿ ਇਹ ਪੋਸਟ ਉਹਨਾਂ ਕੋਲੋਂ ਗਲਤੀ ਨਾਲ ਅੱਗੇ ਚਲੀ ਗਈ।
ਕਾਂਗਰਸੀ ਐਮਸੀ ਨੇ ਫੇਸਬੁੱਕ ਦੇ ਉੱਪਰ ਪੋਸਟ ਕੀਤਾ ਹੈ, ਜਿਹਦੇ ਵਿੱਚ ਦੁਸ਼ਮਣ ਦੇਸ਼ ਦਾ ਐਮਸੀ ਪੀਐਮ ਸਾਡੇ ਦੇਸ਼ ਦੇ ਪੀਐਮ ਨੂੰ ਗੁਲਾਮੇ ਤੋਂ ਫੜ ਕੇ ਅਪੱਤੀਜਨਕ ਸ਼ਬਦਾਵਲੀ ਦੇ ਵਿੱਚ ਕਹਿ ਰਿਹਾ ਹੈ ਕਿ ਦਸ ਬੰਬ ਕਿੱਥੇ ਸੁੱਟੇ ਹੈ। ਇਹ ਬਿਲਕੁਲ ਆਪੱਤੀਜਨਕ ਹੈ। ਇਹ ਜਿਹੜੇ ਚੁਤਾਲੀ ਸਾਡੇ ਸੈਨਿਕ ਮਾਰੇ ਗਏ ਆ, ਉਹਨਾਂ ਦੀ ਨਿਖੇਧੀ ਹੈ, ਉਹਨਾਂ ਦੀ ਹਤਕ ਹੈ। ਜਿਹੜਾ ਸਾਡਾ ਇੱਕ ਫੌਜੀ ਉੱਥੇ ਫੜਿਆ ਹੋਇਆ ਹੈ, ਇਹ ਉਹਦੀ ਹਤਕ ਹੈ। ਜਿਹੜੀ ਸਾਡੀ ਅੱਜ ਤੱਕ ਕੁਰਬਾਨੀਆਂ ਹੋਈਆਂ, ਉਹਦੀ ਹਤਕ ਹੈ। ਸਾ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਦੇਸ਼ ਧਰੋਹ ਕਾਂਗਰਸ ਦੇ ਐਮਸੀ ਨੇ ਕੀਤਾ ਹੈ, ਇਹ ਇਕੱਲੀ ਉਹਦੀ ਸੋਚ ਹੈ ਜਾਂ ਸਾਰੀ ਕਾਂਗਰਸ ਪਾਰਟੀ ਦੀ ਸੋਚ ਹੈ?
ਇੱਕ ਖੰਨਾ ਟਵੀਟਸ ਗਰੁੱਪ ਚੱਲਦਾ ਹੈ ਵਟਸਐਪ 'ਤੇ, ਉਹਦੇ 'ਤੇ ਇੱਕ ਬਹੁਤ ਹੀ ਘਿਨਾਉਣੀ ਹਰਕਤ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੈ ਨਰਿੰਦਰ ਭਾਈ ਮੋਦੀ ਜੀ, ਉਹਨਾਂ ਨੂੰ ਗਲੇ ਤੋਂ ਪਕੜ ਕੇ ਜੋ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਹੈ ਇਮਰਾਨ ਖਾਨ, ਉਹ ਦਿਖਾਇਆ ਗਿਆ। ਇਹ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਹੈ ਜਿਹਨੇ ਵੀ ਕੀਤੀ ਹੈ। ਅਸੀਂ ਉਹਦੇ ਖਿਲਾਫ ਐਸ ਐਸ ਪੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਵੀ ਉਹ ਸੁਣਨ 'ਚ ਆਇਆ ਜੀ ਜੋ ਆਪਣੇ ਖੰਨੇ ਆਪਣੇ ਐਮ ਸੀ ਹੈ ਕ੍ਰਿਸ਼ਨਪਾਲ, ਉਹ ਉਹਨਾਂ ਵੱਲੋਂ ਕਾਂਗਰਸ ਦਾ ਜੋ ਐਮ ਸੀ ਹੈ, ਅਸੀਂ ਤਾਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਇਹ ਸੋਚ ਇਹਨਾਂ ਦੇ ਐਮ ਸੀ ਦੀ ਹੈ ਕਿ ਇਹ ਸੋਚ ਕਾਂਗਰਸ ਪਾਰਟੀ ਦੀ ਹੈ ਵੀ ਜੋ ਇਹਨੇ ਇੰਨੀ ਘਿਨਾਉਣੀ ਹਰਕਤ ਕੀਤੀ ਹੈ।
ਆਹ ਕਾਪੀ ਮੈਨੂੰ ਮੇਰੇ ਖਿਆਲ WhatsApp ਕਰਤੀ ਹੋਣੀ ਉਹਨਾਂ ਨੇ ਆਪਣਾ ਬੱਦਾ ਜੀ ਨੇ, ਨਾਲ ਅਜੇ ਸੂਦ ਸਾਹਿਬ।
ਇੰਨਾ ਸੈਂਸਟਿਵ ਮਾਹੌਲ ਚੱਲ ਰਿਹਾ ਦੇਸ਼ ਦਾ, ਇਹ ਮਾਹੌਲ 'ਚ ਇਹੋ ਜਿਹੀਆਂ ਇਹਨਾਂ ਨੂੰ ਜੋ ਇਹ ਕਰ ਰਹੇ ਹੈ ਵਟਸਐਪ 'ਤੇ ਪਾ ਕੇ ਫੋਟੋਆਂ, ਵੀ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਔਰ ਅਸੀਂ ਐਸ ਐਸ ਪੀ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਇਹ 'ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ। ਉਹਨਾਂ ਨੇ ਅੱਗੇ ਇਸ ਕਾਰਵਾਈ ਨੂੰ ਕਰਨ ਲਈ ਉਹਨਾਂ ਨੇ ਅੱਗੇ ਅਫਸਰਾਂ ਦੀ ਡਿਊਟੀ ਲਗਾ ਦਿੱਤੀ ਹੈ।
ਦੇਖੋ ਜੀ, ਅੱਜ ਪੂਰਾ ਦੇਸ਼ ਜਿਹੜਾ ਸਾਡੇ ਨਰਿੰਦਰ ਮੋਦੀ ਜੀ ਪ੍ਰਧਾਨ ਪ੍ਰਧਾਨ ਮੰਤਰੀ ਨੇ, ਉਹਨਾਂ ਦੀ ਵਾਹਵਾਹੀ ਦੇ ਵਿੱਚ ਲੱਗਿਆ ਹੋਇਆ। ਪੂਰੇ ਦੇਸ਼ ਨੂੰ ਇੰਨੀ ਗੱਲ ਦਾ ਪਤਾ ਕਿ ਮੋਦੀ ਸਾਹਿਬ ਨੇ ਬਹੁਤ ਵੱਡਾ ਕੰਮ ਕੀਤਾ। ਸਾਡੇ ਪੁਲਵਾਮਾ ਪੁਲਵਾਮਾ ਵਿੱਚ ਜਿਹੜੇ ਸਾਡੇ ਸੈਨਿਕ ਸ਼ਹੀਦ ਹੋਏ ਨੇ, ਉਹਨਾਂ ਦਾ ਅਸੀਂ ਮੂੰਹ ਤੋੜ ਜਵਾਬ ਦਿੱਤਾ। ਔਰ ਸਾਡੇ ਮੌਜੂਦਾ ਜਿਹੜੇ ਖੰਨੇ ਦੇ ਵਾਰਡ ਨੰਬਰ ਪੰਜ ਤੋਂ ਮਿਊਨਸੀਪਲ ਕੌਂਸਲਰ ਨੇ ਸ਼੍ਰੀ ਕ੍ਰਿਸ਼ਨਪਾਲ ਐਮ ਸੀ ਜੀ, ਉਹਨਾਂ ਨੇ ਇੱਕ ਐਸੀ ਪੋਸਟ ਜਿਹੜੀ ਸ਼ੇਅਰ ਕੀਤੀ ਹੈ ਜਿਹਦੇ ਵਿੱਚ ਮੋਦੀ ਪ੍ਰਧਾਨ ਮੰਤਰੀ ਸਾਹਿਬ ਨੂੰ ਸਾਡੇ ਔਰ ਇਮਰਾਨ ਖਾਨ ਇਮਰਾਨ ਖਾਨ ਜਿਹੜੇ ਪ੍ਰਧਾਨ ਮੰਤਰੀ ਨੇ ਪਾਕਿਸਤਾਨ ਦੇ, ਉਹਨਾਂ ਨੇ ਉਹਨਾਂ ਨੂੰ ਗਲੇ ਤੋਂ ਫੜਿਆ ਹੋਇਆ ਔਰ ਉਹਨਾਂ ਨੂੰ ਗਾਲਾਂ ਕੱਢਦੇ ਹੋਏ ਮਾਂ ਭੈਣ ਦੀਆਂ ਜਿਵੇਂ ਦਿਖਾਇਆ ਗਿਆ ਵੀਡੀਓ ਫੋਟੋ ਦੇ ਵਿੱਚ, ਉਹਨੂੰ ਸ਼ੇਅਰ ਕੀਤਾ ਇਹਨਾਂ ਨੇ। ਅਤੇ ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਵੀ ਇੱਕ ਪਾਸੇ ਤਾਂ ਸਾਰਾ ਪੂਰਾ ਦੇਸ਼ ਮੋਦੀ ਸਾਹਿਬ ਦੀ ਵਾਹ ਵਾਹੀ ਕਰ ਰਿਹਾ ਅਤੇ ਇੱਕ ਪਾਸੇ ਸਾਡੇ ਮਿਊਨਸੀਪਲ ਕੌਂਸਲਰ ਜਿਹੜੇ ਖੰਨੇ ਤੋਂ ਕਾਂਗਰਸ ਦੇ ਮੌਜੂਦਾ ਕੌਂਸਲਰ ਨੇ ਵਾਰਡ ਨੰਬਰ ਪੰਜ ਤੋਂ, ਉਹ ਦੇਖੋ ਜੀ ਇੱਕ ਐਸੀ ਵੀਡੀਓ ਨੂੰ ਸ਼ੇਅਰ ਕਰ ਰਹੇ ਨੇ। ਮੈਨੂੰ ਤਾਂ ਇਹ ਵੀ ਲੱਗ ਰਿਹਾ ਸਰ ਕਿ ਹੋ ਸਕਦਾ ਇਹ ਇਹ ਪਾਕਿਸਤਾਨ ਨਾਲ ਨਾ ਮਿਲੇ ਹੋਣ, ਕਿਉਂਕਿ ਇਹੋ ਜਿਹੀਆਂ ਵੀਡੀਓ ਇਹਨਾਂ ਦਾ ਮਕਸਦ ਤਾਂ ਬਣਦਾ ਨਹੀਂ ਸ਼ੇਅਰ ਕਰਨਾ। ਇਹਨਾਂ ਦੇ ਉੱਤੇ ਮੈਂ ਤਾਂ ਇਹ ਮੰਗ ਕਰੂੰਗਾ, ਉਹ ਪੂਰੇ ਦਲਿਤ ਸਮਾਜ ਵੱਲੋਂ ਵੀ ਮੰਗ ਕਰੂੰਗਾ, ਸਾਡੇ ਰਵਿਦਾਸ ਭਾਈਚਾਰੇ, ਵਾਲਮੀਕ ਭਾਈਚਾਰੇ ਵੱਲੋਂ ਵੀ ਔਰ ਸਾਰੀਆਂ ਜਿੰਨੀਆਂ ਸਾਡੀਆਂ ਬਰਾਦਰੀਆਂ ਨੇ, ਕਿ ਮਾਨਯੋਗ ਐਸ ਐਸ ਪੀ ਸਾਹਿਬ ਸਾਡੇ ਧਰੂਵ ਦਈਆ ਜੀ ਬਹੁਤ ਵਧੀਆ ਨੇ, ਅਤੇ ਮੈਂ ਇਹ ਮੰਗ ਕਰੂੰਗਾ ਕਿ ਇਹਨਾਂ ਨੂੰ ਇਹਨਾਂ ਦੇ ਉੱਤੇ ਦੇਸ਼ ਦਰੋਹ ਦਾ ਪਰਚਾ ਦਰਜ ਹੋਣਾ ਚਾਹੀਦਾ ਔਰ ਇਹਨਾਂ ਨੂੰ ਪੂਰੇ ਖੰਨੇ ਦੇ ਵਿੱਚ ਜਾ ਕੇ ਪੂਰੇ ਖੰਨੇ ਦੇ ਵਿੱਚ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ, ਨਾਲ ਇਹਨਾਂ ਦੇ ਉੱਤੇ ਦੇਸ਼ ਦਰੋਹ ਦਾ ਪਰਚਾ ਹੋਣਾ ਚਾਹੀਦਾ।